ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦਾ ਧੰਨਵਾਦ ਕਰਨਾ ਜਿਨ੍ਹਾਂ ਨੇ ਅੱਜ ਪੰਜਾਬ ਦੇ ਅੰਦਰ ਆ ਕੇ ਸਾਰੀ ਪ੍ਰਭਾਵਿਤ ਤਹਿਸੀਲਾਂ ਦਾ ਦੌਰਾ ਕੀਤਾ ਡੇਰਾ ਬਾਬਾ ਨਾਨਕ ਅਜਨਾਲਾ ਗੁਰਦਾਸਪੁਰ ਔਰ ਪੰਜਾਬ ਦੇ ਸਾਰੇ ਹੀ ਪ੍ਰਭਾਵਿਤ ਖੇਤਰਾਂ ਦੇ ਕਿਸਾਨਾਂ ਨੂੰ ਖੁਦ ਮਿਲੇ ਕਿਸਾਨਾਂ ਨੇ ਪ੍ਰਧਾਨ ਮੰਤਰੀ ਨੂੰ ਦੱਸਿਆ ਕਿ ਕਿਸ ਤਰ੍ਹਾਂ ਅਵੈਤ ਖਨਨ ਔਰ ਅਵੈਤ ਕਟਾਈ ਕਾਰਨ ਪੰਜਾਬ ਐਡੀ ਵੱਡੀ ਆਫ ਦਾ ਪੁਗਤ ਰਿਹਾ ਪ੍ਰਧਾਨ ਮੰਤਰੀ ਨੇ ਖੁਦ ਵੀ ਸੁਰੱਖਿਆ ਕੀਤਾ ਕਿਸਾਨ ਮਜ਼ਦੂਰਾਂ ਨੂੰ ਮਿਲੇ ਖੇਤੀ ਮਜ਼ਦੂਰਾਂ ਨੂੰ ਮਿਲੇ ਅਤੇ ਓਨਾ ਪਹਿਣਾ ਨੂੰ ਵੀ ਮਿਲੇ ਜਿਨ੍ਹਾਂ ਦੇ ਮਕਾਨ ਟੇ ਸੀ ਪੰਜਾਬ ਦੇ ਕਿਸਾਨਾਂ ਨੇ ਸਮੂਹਿਕ ਹੋ ਕੇ ਜਿਹੜੇ ਉੱਥੇ ਉਪਸਥਿਤੀ ਸੀ ਉਹਨਾਂ ਨੇ ਸਮੂਹਿਕ ਹੋ ਕੇ ਧੰਨਵਾਦ ਕੀਤਾ ਪ੍ਰਧਾਨ ਮੰਤਰੀ ਜੀ ਦਾ ਕਿ ਤੁਸੀਂ ਪੰਜਾਬ ਭਾਰਤ ਦੀ ਖੇਤੀ ਭਾਰਤ ਦੇ ਪਸ਼ੂ ਪਾਲਕ ਭਾਰਤ ਦੇ ਮੱਛੀ ਪਾਲਕ ਔਰ ਐਮ ਐਸ ਐਮਈ ਦੀ ਰੱਖਿਆ ਜਿਹੜੀ ਕਵਚ ਬਣ ਕੇ ਕੀਤੀ ਹੈ ਇੰਟਰਨੈਸ਼ਨਲ ਫਰੰਟ ਤੇ ਕੀਤੀ ਹੈ ਉਰੀ ਉਹਨਾਂ ਨੇ ਸراہਨਾ ਵੀ ਕੀਤੀ ਔਰ ਪ੍ਰਧਾਨ ਮੰਤਰੀ ਨੂੰ ਸਾਧੂ ਬਾਦ ਵੀ ਦਿੱਤਾ ਆਜ ਪ੍ਰਧਾਨ ਮੰਤਰੀ ਜੀ ਨੇ ਸਾਰਿਆਂ ਨੂੰ ਸੁਣਨ ਤੋਂ ਬਾਅਦ 12000 ਕਰੋੜ ਰੁਪਏ ਜਿਹੜਾ ਐਨਡੀਆਰਐਫ ਦਾ ਅਤ੍ਰਿਕਤ ਉਸ ਤੋਂ ਇਲਾਵਾ 1600 ਕਰੋੜ ਯਾਨੀ 13600 ਕਰੋੜ ਰੁਪਏ ਦਾ ਪੰਜਾਬ ਚ ਪੈਕੇਜ ਇਸ ਆਪਦ ਨਾਲ ਨਿਪਟਨ ਵਾਸਤੇ ਦਿੱਤਾ ਔਰ ਅੱਜ ਜਿ ਉਹਨਾਂ ਨੇ ਬਹੁ ਹੀ ਯਾਮੀ ਘੋਸ਼ਨਾਵਾਂ ਕੀਤੀਆਂ ਜੇਕਰ ਪਸ਼ੂਆਂ ਸੇ ਉਹਨਾਂ ਨੇ ਲਗਤੋਂ ਕੋਸ਼ਨਾ ਕੀਤੀ ਰਾਜ ਮਾਰਗ ਜਿਹੜੇ ਸੜਕਾਂ ਟੁੱਟ ਗਈਆਂ ਸਕੂਲ ਟੁੱਟ ਗਏ ਉਹਨਾਂ ਸੇ ਲਗਤੋਂ ਪੈਸਾ ਜਿਹੜੇ ਇਨਫਰਾਸਟ੍ਰਕਚਰ ਤਬਾਹ ਹੈ ਉਹਰੇ ਸੇ ਪ੍ਰਧਾਨ ਮੰਤਰੀ ਦੀ ਰਾਹਤ ਕੋਸ਼ ਦੇ ਮਾਧਿਅਮ ਨਾਲ ਉਹਨਾਂ ਨੂੰ ਪੂਰਾ ਕੀਤਾ ਜਾਏਗਾ ਜਿਹੜੇ ਪਸ਼ੂ ਉਹਨਾਂ ਸੇ ਪਸ਼ੂ ਜਿਹੜੇ ਬਿਮਾਰ ਨਾ ਹੋ ਜਾਣ ਆਉਣ ਵਾਲੇ ਟਾਈਮ ਚ ਉਹਨਾਂ ਸੇ ਪਸ਼ੂ ਨੂੰ ਕਿੱਟ ਦਿੱਤੀ ਜਾਏਗੀ ਅਨਾਥ ਬੱਚਿਆਂ ਵਾਸਤੇ ਪ੍ਰਧਾਨ ਮੰਤਰੀ ਨੇ ਘੋਸ਼ਣਾ ਕੀਤੀ ਕਿ ਪ੍ਰੀਐਮ ਕੇਅਰ ਦੇ ਵਿੱਚ ਸੇ ਉਹਨਾਂ ਨੂੰ ਐਂਟਰਟੇਨ ਕਰਾਂਗੇ ਜਿਹੜੀਆਂ ਡੀਜ਼ਲ ਬੋਰ ਹੈਗੇ ਨੇ ਉਨਾ ਬੋਰਾਸ ਤੇ ਉਹਨਾਂ ਨੇ ਲਖਤ ਘੋਸ਼ਣਾ ਕੀਤੀ ਜਿਨ੍ਹਾਂ ਦੇ ਮਕਾਨ ਟਹਿਗੇ ਉਹਨਾਂ ਸੇ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਤਹਿਤ ਉਹਨਾਂ ਨੂੰ ਆਵਾਸ ਦਿੱਤੇ ਜਾਣਗੇ ਉਹਨਾਂ ਨੇ ਤੇ ਆਵਾਸਾਂ ਦੀ ਚਿੰਤਾ ਕੀਤੀ ਜਾਏਗੀ ਜਿਹੜਾ ਤੁਸੀ ਬੰਦ ਹੈ ਉਹਨੂੰ ਪੂਰੀ ਤਰ੍ਹਾਂ ਪੱਕਾ ਕੀਤਾ ਜਾ ਸਕੇ ਤਾਂ ਕਿ ਰਾਵੀ ਸਤਲੂ ਜਿਹੜੀਆਂ ਸਾਡੀਆਂ ਨਦੀਆਂ ਨੇ ਉਹ ਉਹ ਬੰਦ ਨੂੰ ਪਾਰ ਨਾ ਕਰ ਸਕਣ ਉਹ ਬੰਦ ਅਗਰ ਮਜ਼ਬੂਤ ਹੋਣਗੇ ਜਿਹੜੇ ਵਾਜਪਾਈ ਸਾਹਿਬ ਨੇ ਜਿਹੜਾ ਕੰਮ ਕੀਤਾ ਸੀ ਉਸ ਕੰਮ ਨੂੰ ਉਹਨਾਂ ਨੇ ਦੁਹਰਾਇਆ ਉਹਨਾਂ ਨੇ ਕਿਹਾ ਅਸੀਂ ਪੱਕਾ ਕਰਾਂਗੇ ਛਤਿਗਰਸ ਦੀ ਰਿਪੇਅਰ ਕਰਾਂਗੇ ਔਰ ਉਹਨਾਂ ਨੇ ਇਹ ਸਾਰੇ ਅੱਜ ਦੀਆਂ ਜਿਹੜੀਆਂ ਘੋਸ਼ਣਾਵਾਂ ਤੋਂ ਇਲਾਵਾ ਉਹਨਾਂ ਨੇ ਕਿਹਾ ਕਿ ਉਹਨਾਂ ਦੀਆਂ ਅਲੱਗ-ਅਲੱਗ ਕਮੇਟੀਆਂ ਅਜੇ ਆਣਗੀਆਂ ਔਰ ਉਹ ਕਮੇਟੀਆਂ ਇੱਥੇ ਆ ਕੇ ਸਟੱਡੀ ਕਰਨਗੀਆਂ ਔਰ ਹੋਰ ਵੀ ਲੋੜ ਪੈਗੀ ਤੇ ਉਹ ਲੋੜ ਪੂਰੀ ਕੀਤੀ ਜਾਏਗੀ ਦੇਸ਼ ਦੀ ਸਰਕਾਰ ਗਰੀਬ ਕਿਸਾਨ ਮਜ਼ਦੂਰ ਦੇ ਨਾਲ ਹੈ ਔਰ ਜਿਨ੍ਹਾਂ ਦੇ ਘਰਾਂ ਚ ਜੀ ਮਰ ਗਏ ਬਹੁਤ ਦੁੱਖਤ ਹੈ ਅਸੀਂ ਪੂਰੇ ਤੇ ਨਹੀਂ ਕਰ ਸਕਦੇ ਲੇਕਿਨ ਉਸ ਘਰ ਚ 2 ਲੱਖ ਰੁਪਏ ਜਿਹੜਾ ਕਾਇਲ ਹੋਇਆ ਉਹਨੂੰ 50000 ਰੁਪਇਆ ਜਿਹੜੇ ਬੱਚੇ ਨਾਤ ਹੋ ਗਏ ਉਹਨਾਂ ਨੂੰ ਪੀਐਮ ਚਾਈਲਡ ਕੇਅਰ ਦੇ ਅੰਦਰ ਉਹਨਾਂ ਨੂੰ ਐਂਟਰਟੇਨ ਕੀਤਾ ਜਾਏਗਾ ਇਹ ਸਾਰੀਆਂ ਘੋਸ਼ਨਾ ਪ੍ਰਧਾਨ ਮੰਤਰੀ ਨੇ ਅੱਜ ਕੀਤੀ ਹੈ ਮੈਂ ਪ੍ਰਧਾਨ ਮੰਤਰੀ ਜੀ ਦਾ ਧੰਨਵਾਦ ਕਰਨਾ ਜਿਨ੍ਹਾਂ ਨੇ ਖੁਦ ਆ ਕੇ ਗਰਾਉਂਡ ਜ਼ੀਰੋ ਦੀ ਜਾਣਕਾਰੀ ਵੀ ਲਈ ਤੇ اور ਗਰਾਉਂਡ ਜ਼ੀਰੋ ਦੇ ਕਿਸਾਨਾਂ ਨਾਲ ਬੈਠ ਕੇ ਮਜ਼ਦੂਰਾਂ ਨਾਲ ਬੈਠ ਕੇ ਉਹਨਾਂ ਮਹਿਲਾਵਾਂ ਨਾਲ ਬੈਠ ਕੇ ਉਹਨਾਂ ਦੇ ਦੁੱਖ ਦਰਦ ਸੁਨੇ ਵੀ ਉਹਨਾਂ ਨੂੰ ਹੌਸਲਾ ਵੀ ਦਿੱਤਾ ਔਰ ਪ੍ਰੇਰਣਾ